ਤੇ ਨਵੀਂ ਏਮਜ ਦੀ ਜਿਹੜੀ ਰਿਪੋਰਟ ਆਈ ਹੈ ਕਿ ਸਾਡੇ ਜਵਾਕਾਂ ਨੂੰ ਕਿਸ ਪੱਧਰ ਦੇ ਤੱਕ ਕੈਂਸਰ ਪਹੁੰਚ ਚੁੱਕਿਆ ਹੋ ਰਿਹਾ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਜਿੰਨੀਆਂ ਵੀ ਇੱਥੇ ਪੈਦਾ ਹੋਣਗੀਆਂ ਕੋਈ ਵੀ ਬੱਚਾ ਬਿਨਾ ਕੈਂਸਰ ਤੋਂ ਨਹੀਂ ਹੋਊਗਾ ਉਹ ਕੈਂਸਰ ਤੋਂ ਪ੍ਰੀੜਿਤ ਹੋਊਗਾ ਇਹ ਪਾਣੀਆਂ ਦੀ ਬਦੌਲਤ ਹੈ ਉੱਠੋ ਪੰਜਾਬੀਓ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਯਾਰ ਆਓ ਉੱਠ ਕੇ ਆਪਾਂ ਇਹ ਮੋਰਚਾ ਹਰ ਹਾਲ 'ਚ ਫਤਿਹ ਕਰਨਾ ਇਹ ਬਹੁਤ ਵੱਡਾ ਇੱਕ ਜਿਹੜਾ ਅੱਤਵਾਦ ਹੈ ਜਿਹੜੇ ਅਤਵਾਦ ਦੇ ਨਾਲ ਸਾਡੀ ਨਹਿਲ ਕੁਸ਼ੀ ਕੀਤੀ ਜਾ ਰਹੀ ਆ ਸਾਡੀਆਂ ਨਸਲਾਂ ਸਾਡੇ ਜਵਾਗ ਸਾਡੀ ਧਰਤੀ ਸਾਡੀ ਆਬੂ ਹਵਾ ਸਭ ਕੁਝ ਬਰਬਾਦ ਕੀਤਾ ਜਾ ਰਿਹਾ ਸੋ ਆਓ ਮੇਰਾ ਵੀਰ ਮੋਰਚਾ ਕਾਲੇ ਪਾਣੀਆਂ ਦਾ ਉਹ ਕਾਲੇ ਪਾਣੀ ਜਿਹੜੇ ਸਾਡੀਆਂ ਨਸਲਾਂ ਤਬਾਹ ਕਰ ਰਹੇ ਨੇ ਬਰਬਾਦ ਕਰ ਰਹੇ ਨੇ ਸਾਡੇ ਜਵਾਕਾਂ ਨੂੰ ਕੈਂਸਰ ਸਾਡੇ ਧਰਤੀ ਨੂੰ ਕੈਂਸਰ ਸਾਡੇ ਪਸ਼ੂਆਂ ਨੂੰ ਸਾਡੇ ਪੰਛੀਆਂ ਨੂੰ ਕੈਂਸਰ ਉਹ ਜਿਹੜੇ ਬੁੱਢੇ ਦਰਿਆ ਰਾਹੀਂ ਸੱਤ ਲੋਚ ਜ਼ਹਿਰ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਉਹਦੇ ਖਿਲਾਫ ਜਿਹੜਾ ਆਪਣਾ ਮੋਰਚਾ ਲਾਇਆ ਹੋਇਆ ਆਪਾਂ ਐਲਾਨ ਕੀਤਾ ਕਿ 15 ਅਗਸਤ ਨੂੰ ਵੱਡਾ ਮਾਰਚ ਰੱਖਣਾ ਹੈ ਲੁਧਿਆਣੇ ਤੇ 15 ਸਤੰਬਰ ਤੱਕ ਜੇ ਸਰਕਾਰ ਨਹੀਂ ਹੱਲ ਕਰਦੀ ਤਾਂ ਇਸ ਬੁੱਢੇ ਦਰਿਆ ਦੇ ਵਿੱਚ ਬੰਨ ਮਾਰਨਾ ਉਹਦੇ ਸਬੰਧ ਚ ਪੰਜਾਬੀਓ ਕੱਲ ਨੂੰ 8 ਤਰੀਕ ਦਿਨ ਸੋਮਵਾਰ ਨੂੰ ਸਵੇਰੇ 10 ਵਜੇ ਤੜਕੇ ਗੁਰਦੁਆਰਾ ਖਾਲਸਾ ਜਿਹੜੇ ਫਰੋਹੀਪੁਰ ਚ ਨੇ ਉਥੇ ਆਪਣੀ ਮੀਟਿੰਗ ਆ 1 ਵਜੇ ਆਪਣੀ ਮੀਟਿੰਗ ਹੈਗੀ ਫਰੀਦਕੋਟ ਗੁਰੂ ਘਰ ਬਿਸ਼ਕਰਮਾ ਦਾ ਜਿਹੜਾ ਉਥੇ ਆ ਤੇ 4 ਵਜੇ ਆਪਣੀ ਜਿਹੜੀ ਮੀਟਿੰਗ ਆ ਮੋਗੇ ਦੇ ਵਿੱਚ ਆ ਬਿਸ਼ਕਰਮਾ ਭਵਨ ਦੇ ਵਿੱਚ ਨੇੜੇ ਆਈਟੀਆਈ ਸွေ ਤਿੰਨ ਮੀਟਿੰਗਾਂ ਨੇ ਆਪਣੀਆਂ ਕੱਲ ਨੂੰ ਮਸ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਮਸਲਾ ਕਿਸੇ ਜਾਤ ਜਾਂ ਕਿਸੇ ਧਰਮ ਦਾ ਨਹੀਂ ਆ ਪਾਣੀ ਦੀ ਲੋੜ ਹਿੰਦੂ ਸਿੱਖ ਮੁਸਲਮਾਨ ਸਭ ਨੂੰ ਆ ਪਾਣੀ ਆ ਦਾ ਜੀਵਨ ਤੇ ਨਵੀਂ ਏਮਜ ਦੀ ਜਿਹੜੀ ਰਿਪੋਰਟ ਆਈ ਹੈ ਕਿ ਸਾਡੇ ਜਵਾਕਾਂ ਨੂੰ ਕਿਸ ਪੱਧਰ ਦੇ ਤੱਕ ਕੈਂਸਰ ਪਹੁੰਚ ਚੁੱਕਿਆ ਹੋ ਰਿਹਾ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਜਿੰਨੀਆਂ ਵੀ ਇੱਥੇ ਪੈਦਾ ਹੋਣਗੀਆਂ ਕੋਈ ਵੀ ਬੱਚਾ ਬਿਨਾ ਕੈਂਸਰ ਤੋਂ ਨਹੀਂ ਹੋਊਗਾ ਉਹ ਕੈਨ ਸਰ ਤੋਂ ਪੀੜਤ ਹੋਊਗਾ ਇਹ ਪਾਣੀਆਂ ਦੀ ਬਦੌਲਤ। ਉੱਠੋ ਪੰਜਾਬੀਓ ਘਰਾਂ 'ਚ ਬੈਠਣ ਦਾ ਵੇਲਾ ਨਹੀਂ। ਯਾਰ ਆਓ ਉੱਠ ਕੇ ਆਪਾਂ ਇਹ ਮੋਰਚਾ ਹਰ ਹਾਲ 'ਚ ਫਤਿਹ ਕਰਨਾ। ਇਹ ਬਹੁਤ ਵੱਡਾ ਇੱਕ ਜਿਹੜਾ ਅੱਤਵਾਦ ਹੈ। ਜਿਹੜੇ ਅੱਤਵਾਦ ਦੇ ਨਾਲ ਸਾਡੀ ਨਹ ਕੁਸ਼ੀ ਕੀਤੀ ਜਾ ਰਹੀ ਆ। ਸਾਡੀਆਂ ਨਸਲਾਂ, ਸਾਡੇ ਜਵਾਬ, ਸਾਡੀ ਧਰਤੀ, ਸਾਡੀ ਆਬੋ ਹਵਾ ਸਭ ਕੁਝ ਬਰਬਾਦ ਕੀਤਾ ਜਾ ਰਿਹਾ। ਸੋ ਆਓ ਮੇਰਾ ਵੀਰ ਇਹ ਮਸਲੇ ਦੇ ਉੱਤੇ ਆਪਾਂ ਪਾਰਟੀਆਂ ਤੋਂ ਧੜਿਆਂ ਤੋਂ ਮਜ਼ਬਾਂ ਤੋਂ ਯਾਤਾਂ ਤੋਂ ਉੱਪਰ ਉੱਠ ਕੇ ਹਰ ਬੰਦਾ ਉੱਥੇ ਇਸ ਮੋਰਚੇ ਦਾ ਹਿੱਸਾ ਬਣੇ ਬਾਅਦ ਤੋਂ ਬਾਅਦ ਸਾਡੀਆਂ ਕੱਲ ਦੀਆਂ ਮੀਟਿੰਗਾਂ 10 ਵਜੇ ਫਰੀਪੁਰ ਗੁਰਦੁਆਰਾ ਖਾਲਸਾ ਜੀ ਅ 1 ਵਜੇ ਫਰੀਦਕੋਟ ਗੁਰੂਕਾਰਾ ਬਾਬਾ ਬਿਸ਼ਕਰਮਾ ਜੀ ਤੇ ਬਿਸ਼ਕਰਮਾ ਭਵਨ ਨੇੜੇ ਆਈਟੀਆਈ 4 ਵਜੇ ਮੋਗੇ ਕੱਲ ਨੂੰ ਆਪਾਂ ਮਿਲਦੇ ਆ ਬਾਅਦ ਤੋਂ ਬਾਅਦ ਸਾਡੇ ਮੇਰੇ ਸਾਥੀ ਨਰੋਆ ਪੰਜਾਬ ਮੰਚ ਤੋਂ ਮੱਤੇਵਾੜਾ ਬਚਾਓ ਜਿਹੜੀ ਜੰਗਲ ਕਮੇਟੀ ਬਣੀ ਆ ਮੱਤੇਵਾੜਾ ਜੰਗਲ ਬਚਾਉਣ ਵਾਲੀ ਉਹ ਤੇ ਹੋਰ ਵੀ ਕਈ ਸ਼ਕਤੀਆਂ ਜਿਹੜੀਆਂ ਉੱਥੇ ਪਹੁੰਚ ਰਹੀਆਂ ਨੇ ਆਪਾਂ ਵਿਚਾਰ-ਵਟਾਂਦਰਾ ਕਰਕੇ ਜਿਹੜੀ ਤਿਆਰੀ ਕਰਨੀ ਆ 15 ਅਗਸਤ ਤੇ 15 ਸਤੰਬਰ ਦੀ ਉਹਦੇ ਤੁਹਾਡੇ ਕੋਲੇ ਪਹੁੰਚ ਰਹੇ ਆ ਸੋ ਆਓ ਮੇਰਾ ਵੀਰ ਕਿਤੇ ਉਹ ਨਾ ਹੋਵੇ ਕਿ ਅਸੀਂ ਘਰਾਂ ਦੇ ਕੁੰਡੇ ਲਾ ਕੇ ਸੋਚੀ ਜਾਗੇ ਕਿ ਅਸੀਂ ਇੱਥੇ ਬੈਠੇ ਬਚ ਜਾਗੇ ਉਹ ਤੁਝ ਇੱਥੇ ਬੈਠੀ ਮਰ ਜਾਣਾ ਕਿਉਂਕਿ ਪਾਣੀ ਤੁਸੀਂ ਘਰਾਂ 'ਚ ਬੈਠੇ ਵੀ ਪੀਂਦੇ ਹੋ ਆਪਾਂ 24 ਘੰਟੇ ਪਾਣੀ ਵਰਤਦੇ ਆ ਆਟਾ ਬੋਲਣਾ ਦਾਲ ਸਬਜ਼ੀ ਬਣਾਉਣੀ ਆ ਪਸੂਆਂ ਨੂੰ ਪਿਉਣਾ ਆਪਾਂ ਤਾਂ ਪਾਣੀ ਵਰਤੋ ਦੇ ਆ ਬਾਈ ਤੇ ਪਾਣੀ ਤੇ ਨਾਲ ਸਾਡਾ ਉਹ ਇੱਕ ਕਾਲਾ ਪਾਣੀ ਜਿਹੜੇ ਸਾਨੂੰ ਸਾਡੀਆਂ ਸਜਾਵਾਂ ਸਾਨੂੰ ਹੁੰਦੀਆਂ ਰਹੀਆਂ ਕਾਲੇ ਪਾਣੀਆਂ ਦੀਆਂ ਸਾਡੇ ਪੁਰਖਿਆਂ ਨੇ ਉੱਚੇ ਉਹ ਹੰਡੀ ਹੱਡੀ ਹੰਡਾਈਆਂ ਉਹ ਤਕਲੀਫਾਂ ਦੁੱਖ ਕਾਲੇ ਪਾਣੀ ਦੇ ਛੱਲੇ ਨੇ ਤੇ ਆ ਕਾਲਾ ਪਾਣੀ ਸਾਨੂੰ ਦੇ ਕੇ ਸਾਡੇ ਘਰਾਂ ਚ ਬਾੜ ਕੇ ਸਾਡੀਆਂ ਧਰਤੀਆਂ ਦੇ ਉੱਤੇ ਲਿਆ ਕੇ ਸਾਡੇ ਦਰਿਆਵਾਂ ਚ ਕਾਲਾ ਪਾਣੀ ਹੈ ਜ਼ਹਿਰਾ ਇਗਰੀਨੀਅਮ ਇਹ ਕੈਮੀਕਲ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਸੋ ਆਓ ਉੱਠ ਕੇ ਆਪਾਂ ਇਹ ਰੜਾਈ ਆਪਣੀਆਂ ਨਸਲਾਂ ਨੂੰ ਬਚਾਉਣ ਲਈ ਆਪਣੀ ਧਰਤੀ ਨੂੰ ਬਚਾਉਣ ਲਈ ਆਪਣੇ ਜਵਾਕਾਂ ਨੂੰ ਬਚਾਉਣ ਲਈ ਤੇ ਆਪਣੇ ਆਪ ਨੂੰ ਬਚਾਉਣ ਲਈ ਉੱਠ ਕੇ ਲੜ ਗਏ ਆਓ ਕੱਲ ਮਿਲਦੇ ਆਂ ਦਿਲ ਸੋਮਵਾਰ ਨੂੰ ਵਾਹਿਗੁਰੂ ਜੀ ਕੀ ਫਤਿਹ